ਮੁਰਦਾਬਾਦ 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 ਮਾਰਕੀਟ ਕਮੇਟੀਆਂ ਤੋੜਨ ਵਾਲੀ ਸਰਕਾਰ ਮੁਰਦਾਬਾਦ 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 ਲੁਕਵੇਂ ਰੂਪ ਦੇ ਵਿੱਚ ਕਾਲੇ ਕਾਨੂੰਨਾਂ ਨੂੰ ਲਾਗੂ ਕਰਨ ਵਾਲੀ ਸਰਕਾਰ ਮੁਰਦਾਬਾਦ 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 ਅੱਜ ਕੇ ਸਾਮ੍ਹੇ ਜ਼ੋਰ ਸੰਘਰਸ਼ ਕਮੇਟੀ ਵੱਲੋਂ ਬਟਾਲਾ ਰੋਡ ਨਜ਼ਦੀਕ ਸੱਪ ਤਹਿਸੀਲ ਸ੍ਰੀ ਹਰਗਵਿੰਦਪੁਰ ਸਾਹਿਬ ਵਿੱਚ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਖਿਲਾਫ ਪੁਤਲਾ ਫੋਕਿਆ ਤੇ ਨਾਅਰੇਬਾਜ਼ੀ ਕੀਤੀ ਜ਼ਿਲ੍ਹਾ ਪ੍ਰਧਾਨ ਹਰਦੀਪ ਸਿੰਘ ਫੌਜੀ ਨੇ ਪ੍ਰੈਸ ਨਾਲ ਗਲਬਤ ਕਰਦਿਆਂ ਕਿਹਾ ਕਿ ਜਿੱਥੇ ਕੇਂਦਰ ਸਰਕਾਰ ਵੱਲੋਂ ਕਿਸਾਨਾਂ ਮਜ਼ਦੂਰਾਂ ਖਿਲਾਫ ਤੱਕੇशाही ਅਮਲ ਵਿਚ ਲਿਆਂਦੀ ਗਈ ਉੱਥੇ ਹੀ ਪੰਜਾਬ ਸਰਕਾਰ ਵੀ ਕਾਰਪੋਰੇਟ ਘਰਾਣਿਆਂ ਨਾਲ ਸਾਝ ਪਾਉਂਦੀ ਨਜ਼ਰ ਆ ਰਹੀ ਹੈ ਜੋ ਨਵੇਂ ਕਾਨੂੰਨ ਤਹਿਤ ਮਾਰਕੀਟ ਕਮੇਟੀਆਂ ਤੋੜੀਆਂ ਗਈਆਂ ਹਨ ਉਸ ਦਾ ਜੋ ਵੀ ਕਿਸਾਨ ਜਥੇਬੰਦੀਆਂ ਦੇ ਆਗੂਆਂ ਵੱਲੋਂ ਹੁਕਮ ਜਾਰੀ ਕੀਤਾ ਜਾਵੇਗਾ ਉਸੇ ਤਰ੍ਹਾਂ ਵਿਰੋਧ ਪ੍ਰਦਰਸ਼ਨ ਕੀਤਾ ਜਾਵੇਗਾ ਹਰਜੀਤ ਸਿੰਘ ਜਿਲ੍ਹਾ ਬੁਲੰਦਗਰ ਖਸਰਾ ਬੰਦੂਤ ਕਮੇਟੀ ਪੰਜਾਬ ਜਿਲ੍ਹਾ ਜਲੰਧਾਪੁਰ ਅੱਜ ਪੋਤਲਾ ਪੋਤਾਂ ਗਿਆ ਪਕਵਲ ਕਮਾਨਦਾਰ ਦੇ ਮੋਟੂ ਦਾ ਇੱਕ ਕਾਰਪੋਰੇਟ ਘਰਾਣੇ ਜਿਹੜੇ ਅਲੱਗ-ਅਲੱਗ ਸਮੇਂ ਤੇ ਜ਼ਰੂਰ ਸਾਡੇ ਦੇ ਖੋਪ ਕੇ ਪੰਜਾਬ ਤੇ ਜਾਂ ਸਾਰੇ ਦੇਸ਼ ਤੇ ਤੇ ਇੱਕ ਪ੍ਰਾਈਵੇਟ ਘਰਾਣੇ ਦੇ ਆਸਰੇ ਚ ਪਰੌਂ ਲਿਆ ਜਿਹਦੇ ਵਿੱਚ ਬਿਜਲੀ ਦਾ ਉਦਾਰਾ ਜਿਹੜਾ ਉਹ ਵੇਚ ਦਿੱਤਾ ਵਾ ਆ ਹੁਣ ਜਿਹੜਾ ਇੱਕ ਨਵਾਂ ਕਾਨੂੰਨ ਬਣਾ ਰਿਹਾ ਤੇ ਜਿਹੜੀਆਂ ਮਾਨਵੀਨ ਕਮੇਟੀਆਂ ਵਾ ਇਹ 26 ਮਾਰਚ ਦੀ ਕਮੇਟੀਓ ਜਿਹੜੀਆਂ ਪੰਜਾਬੀਆਂ ਤੇ ਉਹ ਜਿਹੜੀਆਂ ਵਾ ਪ੍ਰਾਈਵੇਟ ਘਰਾਣਿਆਂ ਦੇ ਆਸਰੇ ਚ ਦੇਤੀਆਂ ਜਿਹੜੀਆਂ ਮੰਡੀ ਆ ਉਹ ਸਦਕੋ ਕਸਾਨਾਂ ਕੋਲ ਕਿੰਦੀਆ ਕੋ ਜਿਹੜੀ ਛੋਈ ਜਾ ਰਹੀ ਆ ਅੱਜ ਉਹਦੇ ਵਿਰੋਧ ਵਿੱਚ ਇਥੇ ਪੁਤਰਾ ਪੁਕਿਆ ਗਿਆ ਜੇ ਇਹ ਪੰਜਾਬ ਸਰਕਾਰ ਨੇ ਬਾਤ ਨਹੀਂ ਲਿਆ ਤੇ ਫੇਰ ਵੱਡਾ ਐਲਾਨ ਕਰਕੇ ਤੋਂ ਵੱਡਾ ਸ਼ਰਕ ਜਿਹੜਾ ਉਹ ਲੀਕਾਂਗੇ ਲੋਕਾਂ ਨੇ ਬਹੁਤ ਵਿਸ਼ਵਾਸ ਕੀਤਾ ਸੀ ਕਿ ਭਗਵੰਤ ਬਾੜ ਦੀ ਸਰਕਾਰ ਕੇਜਰੀਵਾਲ ਦੀ ਪਲਾੜੀਏ ਤੇ ਸਾਡੀ ਰਾਖੀ ਕਰਨਗੇ ਪਾਰੇ ਪਹਿਲੀ ਸਰਕਾਰਾਂ ਨਾਲੋਂ ਨਾਕਾਮੀ ਸਰਕਾਰ ਨਿਕਲੀ ਆ ਇਹ ਵੀ ਵੱਡੇ ਘਰਾਣਿਆਂ ਨਾਲ ਮਿਲ ਕੇ ਜਿੱਦਾਂ ਸੁਖਵੀਰ ਬਾਦਲ ਨੇ ਮਟਿੰਡੇ ਵਿੱਚ ਉਹਨਾਂ ਨੇ ਸੈਲੋ ਇਗਜ਼ਾਮ ਦਾ ਜਿਹੜਾ ਬਿਆਨ ਕੀਤਾ ਹੈ ਕੈਪਟਨ ਵੀ ਉਹਨਾਂ ਨਾਲ ਰਲ ਕੇ ਇੱਥੋਂ ਕਾਦੀਆਂ ਕਾਦੀਆਂ ਜਿਹੜੀਆਂ ਲਹਿਜੇ ਲਹਿਜੇ ਸ਼ਾਕਿਓ ਵੀ ਚੱਲ ਗਿਆ ਤੇ ਦਫਾ ਮੈਂ ਵੀ ਸਰਕਾਰ ਇਹ ਵੀ ਕਿਹੜੀ ਕੋਈ ਚੰਗੀ ਆਪਣੇ ਹੱਕ 'ਚ ਨਿਕਲੀ ਆ ਇਹਨਾਂ ਨੂੰ ਹੁਣ ਨੀ ਵੋਟਾਂ ਲੈਣ ਹੋਣਾ ਪਿੰਡਾਂ ਦੇ ਵਿੱਚ ਹਰ ਇੱਕ ਪਾਰਟੀ ਦਾ ਵਿਰੋਧ ਕਰਾਂਗੇ ਕਿਉਂਕਿ ਸਾਡੇ ਪੱਖ ਦੇ ਵਿੱਚ ਕੇਲੇ ਵੀ ਹਾਜ਼ਰ ਨਾਰਾ ਨਹੀਂ ਮਾਰਿਆ ਜਿਹੜਾ ਗੰਦੀ ਸ਼ੰਭੂ ਬਾਦਰ ਅੰਦੋਲਨ ਚੱਲਦਿਆਂ ਆਵਾਜ਼ ਦੇ ਵਿੱਚ ਹਰਿਆਣਾ ਸਰਕਾਰ ਦੇ ਬੱਬ ਚਲਾਇਆ ਗੋਲੀਆਂ ਚਲਾਇਆ ਛੁੱਪ ਕੇ ਜਿਹੜਾ ਵਾ ਉਹ ਨੌਜਵਾਨ ਸ਼ਹੀਦ ਕੀਤਾ ਵਾ ਇਹ ਲਕੀਂਪੁਰ ਖੀਰੀ ਜਿਹੜੀ ਅਕਾੜ ਹੋਇਆ ਵਾ ਚਾਰ ਤਫਾੜ ਸ਼ਹੀਦ ਕੀਤਾ ਇੱਕ ਪੱਤਰਕਾਰ ਕੀਤਾ ਵਾ ਫਿਰ ਟਿਕਟ ਦੇ ਕੇ ਅਜੇ ਟਾੜੀ ਮਿਸ਼ਰਾ ਨੂੰ ਨਵਾਜਿਆ ਗਿਆ ਬਹੁਤ ਨਿੰਦਣ ਜੋਗ ਗਾਲਿਆ ਸਰਕਾਰ ਜਿਹੜੀ ਹੈ ਤਕਾ ਕਰਦੀ ਆ ਕੁੱਟਦੀ ਮਾਰਦੀ ਆ ਦਾ ਜਦੋਂ ਵੀ ਹਾਲਕ ਸਟੇਟ ਦੇ ਵਿੱਚ ਜਿਹੜਾ ਜ਼ੋਨਲ ਤੇ ਗਾ ਪੰਜਾਬ ਤੇ ਕੋਈ ਵੀ ਪਾਰਟੀ ਹੁੰਦੀ ਉਹ ਦਾ ਡਟ ਕੇ ਵਿਰੋਧ ਕਰਾਂਗੇ ਤੇ ਬੰਬ ਜਿਹੜੇ ਉਥੋਂ ਹੀ ਲੈ ਕੇ ਆਏ ਆ ਫਰੋਨੀ ਬਾਡਰ ਤੋਂ ਤੇ ਜਿਹੜੇ ਲੈ ਕੇ ਆਏ ਸ਼ੱਭੂ ਬਾਡਰ ਤੋਂ ਅਸੀਂ ਇੱਕ ਰਜ ਹਾਰ ਪਨਾ ਚ ਰੱਖਿਆ ਤੁਹਾਡੇ ਗਲਾ ਵਿੱਚ ਹਾਰ ਪਾ ਕੇ ਬੰਬਾਵਾ ਤੇ ਤੁਹਾਨੂੰ ਸਵਾਲ ਜਵਾਬ ਪੁੱਛਾਂਗੇ ਇੱਕ ਪੂਰੀ ਲਹਿਰ ਚਲਾਤੀ ਆ ਜਿਹੜਾ ਕੋ ਮੈਨੀਫੈਸਟ ਪਹਿਲਾਂ ਤੁਸੀਂ ਬੋਲ ਕੇ ਜਿਹੜਾ ਬਰਨ ਗਲਾ ਕੇ ਵੋਟਾਂ ਲਈਆਂ ਉਹ ਮੈਨੀਫੈਸਟ ਦੇ ਹਿਸਾਬ ਨਾਲ ਜਿਹੜੀ ਆ ਫਾਮੀਲਾ ਸੰਦੀਪ ਰਿਪੋਰਟ ਆ ਜਿਹੜੇ ਨੌਜਵਾਨਾਂ ਨੂੰ ਰੋਜ਼ਗਾਰ ਦੇਣਾ ਵਾ ਅਜੇ ਤੱਕ ਕੋਈ ਜਿਹੜਾ ਅੰਦਰਾਉਨ ਲਾਗੂ ਹੋਇਆ ਤੇ ਸਾਰਾ ਕੁਝ ਕਰਕੇ ਹੁਣ ਜਿਹੜਾ ਇਹ ਤਾਂ ਹੋ ਇਲੈਕਸ਼ਨ ਤੋਂ ਪਹਿਲਾਂ ਡਟਵਾ ਵਿਰੋਧ ਕਰਾਂਗੇ ਆਪਣਾ ਅੰਦੋਲਨ ਤੇਜ਼ ਕਰਕੇ ਸ਼ਕਤੀਪੂਰਵਕ ਸਰਕਾਰ ਕੇ ਸਰਕਾਰ ਨੂੰ ਹਰਾ ਜਾਵਾਂਗੇ ਆਪਣੇ ਮੰਗ ਮਸਲੇ ਹੱਲ ਕਰਾ ਕੇ ਆਵਾਂਗੇ ਜੀ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ